아니요. 생명과가 뭐예요?
命の木の実とは何ですか？
Ist der Baum des Lebens?
What is the tree of life?
Non, jamais. No.
ਇੱਥੋਂ ਤੱਕ ਕਿ ਜਿਹੜੇ ਲੋਕ ਲੰਬੇ ਸਮੇਂ ਤੋਂ ਚਰਚ ਵਿੱਚ ਜਾ ਰਹੇ ਹਨ, ਉਹਨਾਂ ਨੂੰ ਜੀਵਨ ਦੇ ਬਿਰਛ ਬਾਰੇ ਕੋਈ ਜਾਣਕਾਰੀ ਨਹੀਂ ਹੈ। ਤਾਂ ਯਹੋਵਾਹ ਪਰਮੇਸ਼ੁਰ ਨੇ ਇੱਕ ਬਾਗ ਅਦਨ ਵਿੱਚ ਪੂਰਬ ਵੱਲ ਲਾਇਆ। ਖਾਣ ਵਿੱਚ ਚੰਗਾ ਸੀ ਅਤੇ ਬਾਗ ਦੇ ਵਿਚਕਾਰ ਜੀਵਨ ਦਾ ਬਿਰਛ ਤੇ ਭਲੇ ਬੁਰੇ ਦੀ ਸਿਆਣ ਦਾ ਬਿਰਛ ਵੀ ਉਗਾਇਆ। ਅਦਨ ਦੇ ਜੀਵਨ ਦਾ ਬਿਰਛ ਤੋਂ ਕਿਹੋ ਜਿਹਾ ਲਾਭ ਹੁੰਦਾ ਹੈ? ਉਹ ਆਪਣਾ ਹੱਥ ਵਧਾ ਕੇ ਜੀਵਨ ਦੇ ਬਿਰਛ ਤੋਂ ਵੀ ਲੈ ਕੇ ਖਾਵੇ ਅਤੇ ਸਦਾ ਜਿਉਂਦਾ ਰਹੇ। ਜੀਵਨ ਦੇ ਬਿਰਛ ਦਾ ਲਾਭ ਸਦੀਪਕ ਜੀਵਨ ਹੈ। ਹਾਲਾਂਕਿ ਆਦਮ ਅਤੇ ਹੱਵਾ ਜੀਵਨ ਦੇ ਬਿਰਛ ਤੋਂ ਨਹੀਂ ਖਾ ਸਕਦੇ ਸੀ ਕਿਉਂਕਿ ਉਹਨਾਂ ਨੇ ਪਾਪ ਕੀਤਾ ਸੀ। ਇਹ ਪਰਮੇਸ਼ਵਰ ਹਨ ਜਿਨ੍ਹਾਂ ਨੇ ਜੀਵਨ ਦੇ ਬਿਰਛ ਦਾ ਰਸਤਾ ਬੰਦ ਕੀਤਾ ਤਾਂ ਜੋ ਉਹ ਇਸ ਦਾ ਫਲ ਨਾ ਖਾ ਸਕਣ। ਇਸ ਲਈ ਸਿਰਫ਼ ਪਰਮੇਸ਼ਵਰ ਹੀ ਪਾਪੀਆਂ ਨੂੰ ਜੀਵਨ ਦਾ ਬਿਰਛ ਦੇ ਸਕਦੇ ਹਨ। 2000 ਸਾਲ ਪਹਿਲਾਂ ਪਰਮੇਸ਼ਵਰ ਪਾਪੀਆਂ ਨੂੰ ਸਦੀਪਕ ਜੀਵਨ ਦੇਣ ਲਈ ਜੀਵਨ ਦੇ ਬਿਰਛ ਦੇ ਨਾਲ ਇੱਕ ਮਨੁੱਖ ਦੇ ਰੂਪ ਵਿੱਚ ਧਰਤੀ ਉੱਤੇ ਆਏ। ਜੋ ਕੋਈ ਮੇਰਾ ਮਾਂਸ ਖਾਂਦਾ ਅਤੇ ਮੇਰਾ ਲਹੂ ਪੀਂਦਾ ਹੈ, ਸਦੀਪਕ ਜੀਵਨ ਉਸੇ ਦਾ ਹੈ ਅਤੇ ਮੈਂ ਅੰਤ ਦੇ ਦਿਨ ਉਹਨੂੰ ਜਿਉਂਦਾ ਉਠਾਵਾਂਗਾ। ਯਿਸੂ ਦਾ ਮਾਂਸ ਅਤੇ ਲਹੂ ਜੀਵਨ ਦਾ ਬਿਰਛ ਹੈ ਜੋ ਸਦੀਪਕ ਜੀਵਨ ਦਿੰਦਾ ਹੈ। ਫਿਰ ਅਸੀਂ ਯਿਸੂ ਦਾ ਮਾਂਸ ਅਤੇ ਲਹੂ, ਜੀਵਨ ਦੇ ਬਿਰਛ, ਨੂੰ ਕਿਵੇਂ ਖਾ ਸਕਦੇ ਹਾਂ? ਲਓ ਖਾਓ, ਇਹ ਮੇਰਾ ਸਰੀਰ ਹੈ। ਤੁਸੀਂ ਸਾਰੇ ਇਸ ਵਿੱਚੋਂ ਪੀਓ। ਕਿਉਂ ਜੋ ਨੇਮ ਦਾ ਇਹ ਮੇਰਾ ਉਹ ਲਹੂ ਹੈ, ਜਿਹੜਾ ਬਹੁਤਿਆਂ ਦੀ ਖਾਤਰ ਪਾਪਾਂ ਦੀ ਮਾਫ਼ੀ ਦੇ ਲਈ ਵਹਾਇਆ ਜਾਂਦਾ ਹੈ। ਜੋ ਕੋਈ ਨਵੇਂ ਨੇਮ ਦੇ ਪਸਾਹ ਮਨਾਉਂਦਾ ਹੈ, ਉਹ ਸਦੀਪਕ ਜੀਵਨ ਪ੍ਰਾਪਤ ਕਰ ਸਕਦਾ ਹੈ। ਹਾਲਾਂਕਿ, ਨਵੇਂ ਨੇਮ ਦੇ ਪਸਾਹ ਨੂੰ ਸਮਰਾਟ ਕਾਂਸਟੈਂਟਾਈਨ ਨੇ ਨਸ਼ਟ ਕਰ ਦਿੱਤਾ ਸੀ। ਨਵੇਂ ਨੇਮ ਪਸਾਹ ਦੇ ਬਿਨਾਂ ਜੀਵਨ ਦਾ ਬਿਰਛ ਸਦੀਪਕ ਜੀਵਨ ਨਹੀਂ ਹੈ। ਮੁਕਤੀ ਲਈ ਦੂਈ ਵਾਰ ਪ੍ਰਗਟ ਹੋਵੇਗਾ।
ਪਰਮੇਸ਼ਵਰ ਇਸ ਧਰਤੀ ਉੱਤੇ ਦੂਜੀ ਵਾਰ ਗੁਆਚੇ ਹੋਏ ਜੀਵਨ ਦੇ ਬਿਰਛ ਨੂੰ ਮੁੜ ਸਥਾਪਿਤ ਕਰਨ ਲਈ ਆਏ ਹਨ। ਤੁਹਾਨੂੰ ਕੀ ਲੱਗਦਾ ਹੈ ਕਿ ਜਦੋਂ ਪਰਮੇਸ਼ਵਰ ਦੂਜੀ ਵਾਰ ਆਉਣਗੇ ਤਾਂ ਉਹਨਾਂ ਨੂੰ ਕੀ ਲੈ ਕੇ ਆਉਣਾ ਚਾਹੀਦਾ ਹੈ? ਉਹ ਨਵੇਂ ਨੇਮ ਦਾ ਪਸਾਹ, ਜੀਵਨ ਦਾ ਬਿਰਛ, ਲਿਆਏ ਹਨ, ਜੋ ਸਿਰਫ਼ ਪਰਮੇਸ਼ਵਰ ਹੀ ਸਾਨੂੰ ਦੇ ਸਕਦੇ ਹਨ। ਅਸੀਂ ਮਸੀਹ ਆਨ ਸਾਂਗ ਹੌਂਗ ਤੇ ਵਿਸ਼ਵਾਸ ਕਰਦੇ ਹਾਂ, ਜੋ ਨਵੇਂ ਨੇਮ ਦੇ ਪਸਾਹ ਦੁਆਰਾ ਮੌਤ ਨੂੰ ਨਸ਼ਟ ਕਰਕੇ ਸਾਨੂੰ ਸਦੀਪਕ ਜੀਵਨ ਦਿੰਦੇ ਹਨ। ਕਿਰਪਾ ਕਰਕੇ ਨਵੇਂ ਨੇਮ ਦਾ ਪਸਾਹ ਮਨਾਓ, ਜੀਵਨ ਦੇ ਬਿਰਛ ਦਾ ਭੋਜ, ਜੋ ਮਸੀਹ ਆਨ ਸਾਂਗ ਹੌਂਗ ਸਾਨੂੰ ਦਿੰਦੇ ਹਨ, ਅਤੇ ਸਦੀਪਕ ਜੀਵਨ ਪ੍ਰਾਪਤ ਕਰੋ। ਉਸ ਦਿਨ ਆਖਿਆ ਜਾਵੇਗਾ, ਵੇਖੋ, ਇਹ ਸਾਡਾ ਪਰਮੇਸ਼ੁਰ ਹੈ, ਅਸੀਂ ਉਹਨੂੰ ਉਡੀਕਦੇ ਸਾਂ ਅਤੇ ਉਹ ਸਾਨੂੰ ਬਚਾਵੇਗਾ, ਇਹ ਯਹੋਵਾਹ ਹੈ। ਇਸੇ ਪਹਾੜ ਤੇ ਸੈਨਾਂ ਦਾ ਯਹੋਵਾਹ ਸਾਰਿਆਂ ਲੋਕਾਂ ਲਈ ਮੋਟੀਆਂ ਵਸਤਾਂ ਦਾ ਦਾਉਤ ਕਰੇਗਾ, ਪੁਰਾਣੀਆਂ ਮਦਾਂ ਦੀ ਦਾਉਤ, ਗੁੱਦੇ ਸਣੇ ਮੋਟੀਆਂ ਵਸਤਾਂ। ਉਹ ਮੌਤ ਨੂੰ ਸਦਾ ਲਈ ਚੱਫ ਲਵੇਗਾ।